ਗਾਤਰੇ 'ਚ ਸ਼੍ਰੀ ਸਾਹਿਬ ਦੇ ਸਹਿਤ ਤਿਆਰ ਬਰ ਤਿਆਰ ਹੋ ਕੇ ਮੈਨੂੰ ਦਰਸ਼ਨ ਦੇਵੋ।
ਅਤ ਉਤਕੰਠਾ ਲਖ ਚਿਤ ਮੇਰੀ।
ਮੇਰੇ ਮਨ ਤੇ ਅਤ ਉਤਕੰਠਾ ਹੈ ਗਰੀਬ ਨਵਾਜ, ਅਤ ਦੀ ਤੀਵਰ ਇੱਛਾ ਹੈ ਗਰੀਬ ਨਵਾਜ, ਮੈਨੂੰ ਦਰਸ਼ਨ ਦਿਓ।
ਏਕ ਬਾਰ।
ਕਰਦੀ ਕਿਉਂਕਿ ਵੱਡਾ ਜਰਨੈਲ ਸੀ ਸੈਦੇ ਖਾਨ ਔਰੰਗਜ਼ੇਬ ਦਾ, ਸਵਾ ਲੱਖ ਫੌਜ ਲੈ ਕੇ ਆਇਆ ਚੜ੍ਹ ਕੇ, ਪਰ ਇਹਦੇ ਮਨ 'ਚ ਗੁਰੂ ਸਾਹਿਬ ਪ੍ਰਤੀ ਪ੍ਰੇਮ ਸੀ। ਭਾਵੇਂ ਦੁਸ਼ਮਣ ਦੇ ਰੂਪ ਦੇ ਵਿੱਚ ਦੁਸ਼ਮਣ ਦਲ ਦਾ ਸੂਰਮਾ ਬਣ ਕੇ ਵਾਪਸ ਚਲੇ ਜਾਇਓ।
ਮਨ ਕੇ ਇਮ ਸੰਕਲਪ ਉਠਾਵੈ।
ਮਨ ਦੇ ਉਹ ਸੰਕਲਪ ਉਠਾਉਂਦੇ ਸੈਦੇ ਖਾਨ ਜੀ, ਮਨ ਵਿੱਚ ਏਦਾਂ ਦੀ ਇੱਛਾ ਪ੍ਰਗਟ ਕਰਦੇ ਹਨ।
ਬਹਿਰ ਡਰਤ ਨਹਿ ਕਛੂ ਅਲਾਵੈ।
ਖਾਨ ਨੇ ਫਿਰ ਇਹ ਵੀ ਸੁਣਿਆ ਸੀ ਵੀ ਸੋਹਣੇ ਬੜੇ ਨੇ ਸਾਰੇ। ਕਹਿੰਦੇ ਮਨ ਪੂਰੇ ਸੰਸਾਰ।
ਬਹੁਤ ਬਹੁਤ ਮੁਬਾਰਕਾਂ ਭੈਣ ਜੀ।
ਫਿਰ ਸੁਣਿਆ ਸੀ ਕਿ ਸਤਿਗੁਰੂ ਕਲਗੀਧਰ ਪਾਤਸ਼ਾਹ ਗਾਤਰੇ 'ਚ ਸ਼੍ਰੀ ਸਾਹਿਬ ਦੇ ਸਹਿਤ ਤਿਆਰ ਬਰ ਤਿਆਰ ਹੋ ਕੇ ਮੈਨੂੰ ਦਰਸ਼ਨ ਦੇਵੋ।
ਅਤ ਉਤਕੰਠਾ ਲਖ ਚਿਤ ਮੇਰੀ।
ਮੇਰੇ ਮਨ ਤੇ ਅਤ ਉਤਕੰਠਾ ਹੈ ਗਰੀਬ ਨਵਾਜ, ਅਤ ਦੀ ਤੀਵਰ ਇੱਛਾ ਹੈ ਗਰੀਬ ਨਵਾਜ, ਮੈਨੂੰ ਦਰਸ਼ਨ ਦਿਓ।
ਏਕ ਬਾਰ।
ਕਰਦੀ ਕਿਉਂਕਿ ਵੱਡਾ ਜਰਨੈਲ ਸੀ ਸੈਦੇ ਖਾਨ ਔਰੰਗਜ਼ੇਬ ਦਾ, ਸਵਾ ਲੱਖ ਫੌਜ ਲੈ ਕੇ ਆਇਆ ਚੜ੍ਹ ਕੇ, ਪਰ ਇਹਦੇ ਮਨ 'ਚ ਗੁਰੂ ਸਾਹਿਬ ਪ੍ਰਤੀ ਪ੍ਰੇਮ ਸੀ। ਭਾਵੇਂ ਦੁਸ਼ਮਣ ਦੇ ਰੂਪ ਦੇ ਵਿੱਚ ਦੁਸ਼ਮਣ ਦਲ ਦਾ ਸੂਰਮਾ ਬਣ ਕੇ ਵਾਪਸ ਚਲੇ ਜਾਇਓ।
ਮਨ ਕੇ ਇਮ ਸੰਕਲਪ ਉਠਾਵੈ।
ਮਨ ਦੇ ਉਹ ਸੰਕਲਪ ਉਠਾਉਂਦੇ ਸੈਦੇ ਖਾਨ ਜੀ, ਮਨ ਵਿੱਚ ਏਦਾਂ ਦੀ ਇੱਛਾ ਪ੍ਰਗਟ ਕਰਦੇ ਹਨ।
ਬਹਿਰ ਡਰਤ ਨਹਿ ਕਛੂ ਅਲਾਵੈ।
ਖਾਨ ਨੇ ਫਿਰ ਇਹ ਵੀ ਸੁਣਿਆ ਸੀ ਵੀ ਸੋਹਣੇ ਬੜੇ ਨੇ ਸਾਰੇ। ਕਹਿੰਦੇ ਮਨ ਪੂਰੇ ਸੰਸਾਰ।
ਬਹੁਤ ਬਹੁਤ ਮੁਬਾਰਕਾਂ ਭੈਣ ਜੀ।
ਫਿਰ ਸੁਣਿਆ ਸੀ ਕਿ ਸਤਿਗੁਰੂ ਕਲਗੀਧਰ ਪਾਤਸ਼ਾਹ ਗਾਤਰੇ 'ਚ ਸ਼੍ਰੀ ਸਾਹਿਬ ਦੇ ਸਹਿਤ ਤਿਆਰ ਬਰ ਤਿਆਰ ਹੋ ਕੇ ਮੈਨੂੰ ਦਰਸ਼ਨ ਦੇਵੋ।
ਅਤ ਉਤਕੰਠਾ ਲਖ ਚਿਤ ਮੇਰੀ।
ਮੇਰੇ ਮਨ ਤੇ ਅਤ ਉਤਕੰਠਾ ਹੈ ਗਰੀਬ ਨਵਾਜ, ਅਤ ਦੀ ਤੀਵਰ ਇੱਛਾ ਹੈ ਗਰੀਬ ਨਵਾਜ, ਮੈਨੂੰ ਦਰਸ਼ਨ ਦਿਓ।
ਏਕ ਬਾਰ।
ਕਰਦੀ ਕਿਉਂਕਿ ਵੱਡਾ ਜਰਨੈਲ ਸੀ ਸੈਦੇ ਖਾਨ ਔਰੰਗਜ਼ੇਬ ਦਾ, ਸਵਾ ਲੱਖ ਫੌਜ ਲੈ ਕੇ ਆਇਆ ਚੜ੍ਹ ਕੇ, ਪਰ ਇਹਦੇ ਮਨ 'ਚ ਗੁਰੂ ਸਾਹਿਬ ਪ੍ਰਤੀ ਪ੍ਰੇਮ ਸੀ। ਭਾਵੇਂ ਦੁਸ਼ਮਣ ਦੇ ਰੂਪ ਦੇ ਵਿੱਚ ਦੁਸ਼ਮਣ ਦਲ ਦਾ ਸੂਰਮਾ ਬਣ ਕੇ ਵਾਪਸ ਚਲੇ ਜਾਇਓ।
ਮਨ ਕੇ ਇਮ ਸੰਕਲਪ ਉਠਾਵੈ।
ਮਨ ਦੇ ਉਹ ਸੰਕਲਪ ਉਠਾਉਂਦੇ ਸੈਦੇ ਖਾਨ ਜੀ, ਮਨ ਵਿੱਚ ਏਦਾਂ ਦੀ ਇੱਛਾ ਪ੍ਰਗਟ ਕਰਦੇ ਹਨ।
ਬਹਿਰ ਡਰਤ ਨਹਿ ਕਛੂ ਅਲਾਵੈ।
ਖਾਨ ਨੇ ਫਿਰ ਇਹ ਵੀ ਸੁਣਿਆ ਸੀ ਵੀ ਸੋਹਣੇ ਬੜੇ ਨੇ ਸਾਰੇ। ਕਹਿੰਦੇ ਮਨ ਪੂਰੇ ਸੰਸਾਰ।
ਬਹੁਤ ਬਹੁਤ ਮੁਬਾਰਕਾਂ ਭੈਣ ਜੀ।
ਫਿਰ ਸੁਣਿਆ ਸੀ ਕਿ ਸਤਿਗੁਰੂ।
ਗਾਤਰੇ 'ਚ ਸ਼੍ਰੀ ਸਾਹਿਬ ਦੇ ਸਹਿਤ ਤਿਆਰ ਬਰ ਤਿਆਰ ਹੋ ਕੇ ਮੈਨੂੰ ਦਰਸ਼ਨ ਦੇਵੋ।
ਅਤ ਉਤਕੰਠਾ ਲਖ ਚਿਤ ਮੇਰੀ।
ਮੇਰੇ ਮਨ ਦੀ ਅਤ ਉਤਕੰਠਾ ਹੈ ਗਰੀਬ ਨਵਾਜ, ਅਤ ਦੀ ਤੀਵਰ ਇੱਛਾ ਹੈ ਗਰੀਬ ਨਵਾਜ, ਮੈਨੂੰ ਦਰਸ਼ਨ ਦਿਓ।
ਏਕ ਬਾਰ।
ਕਰਦੀ ਕਿਉਂਕਿ ਵੱਡਾ ਜਰਨੈਲ ਸੀ ਸੈਦੇ ਖਾਨ ਔਰੰਗਜ਼ੇਬ ਦਾ, ਸਵਾ ਲੱਖ ਫੌਜ ਲੈ ਕੇ ਆਇਆ ਚੜ੍ਹ ਕੇ, ਪਰ ਇਹਦੇ ਮਨ 'ਚ ਗੁਰੂ ਸਾਹਿਬ ਪ੍ਰਤੀ ਪ੍ਰੇਮ ਸੀ। ਭਾਵੇਂ ਦੁਸ਼ਮਣ ਦੇ ਰੂਪ ਦੇ ਵਿੱਚ ਦੁਸ਼ਮਣ ਦਲ ਦਾ ਸੂਰਮਾ ਬਣ ਕੇ ਵਾਪਸ ਚਲੇ ਜਾਇਓ।
ਮਨ ਕੇ ਇਮ ਸੰਕਲਪ ਉਠਾਵੈ।
ਮਨ ਦੇ ਉਹ ਸੰਕਲਪ ਉਠਾਉਂਦੇ ਸੈਦੇ ਖਾਨ ਜੀ, ਮਨ ਵਿੱਚ ਏਦਾਂ ਦੀ ਇੱਛਾ ਪ੍ਰਗਟ ਕਰਦੇ ਹਨ।
ਬਹਿਰ ਡਰਤ ਨਹਿ ਕਛੂ ਅਲਾਵੈ।
ਖਾਨ ਨੇ ਫਿਰ ਇਹ ਵੀ ਸੁਣਿਆ ਸੀ ਵੀ ਸੋਹਣੇ ਬੜੇ ਨੇ ਸਾਰੇ। ਕਹਿੰਦੇ ਮਨ ਪੂਰੇ ਸੰਸਾਰ।
ਬਹੁਤ ਬਹੁਤ ਮੁਬਾਰਕਾਂ ਭੈਣ ਜੀ।
ਫਿਰ ਨੇ ਸੁਣਿਆ ਸੀ ਕਿ ਸਤਿਗੁਰੂ ਕਲਗੀਧਰ ਪਾਤਸ਼ਾਹ।